ਲਓ ਜੀ, ਇਹ ਵਾਲੇ ਸੂਟ ਆਪਣੇ ਚੱਲੇ ਨੇ ਵਰਕ ਦੇ ਲਈ ਤੇ ਇਹਨਾਂ ਤੇ ਆਪਾਂ ਵਰਕ ਕਰਾਵਾਂਗੇ। ਤੇ ਬਾਕੀ ਬਾਅਦ ਚ ਵਾਲੀ ਜਿਹੜੀ ਲੁੱਕ ਆ, ਜਿਵੇਂ ਆਹ ਮਸ਼ਲੀਨ ਦਾ ਗਾ, ਬਹੁਤ ਸੋਹਣਾ ਕਲਰ ਆ ਇਹਦਾ, ਤੇ ਇਹ ਵੀ ਆਪਾਂ ਵਰਕ ਕਰਵਾਵਾਂਗੇ। ਤੇ ਸੂਟ ਜਦੋਂ ਰੈਡੀ ਹੋ ਗਿਆ ਨਾ ਸਾਰਾ, ਪਲੇਨ ਬਾਟਮ ਲਾ ਕੇ, ਤੇ ਫਿਰ ਤੁਹਾਨੂੰ ਦਿਖਾਵਾਂਗੇ ਵੀ ਇਹਦੀ ਲੁੱਕ ਕਿੱਦਾਂ ਆਉਂਦੀ ਆ। ਤੇ ਇਹ ਬਹੁਤ ਸੋਹਣੀ ਚੀਜ਼ ਆ ਗਈ ਤੇ ਇਹਦਾ ਘੈਂਟ ਜਿਹਾ ਸੂਟ ਬਣਾ ਦਾਂਗੇ ਆਪਾਂ। ਚੱਲੀਏ ਫਿਰ ਵਰਕ ਦੇਣ।
ਚਲੋ ਜੀ, ਇਹਨਾਂ ਤੇ ਆਪਾਂ ਸ਼ਰਟਾਂ ਤੇ ਵਰਕ ਕਰਾਉਣਾ। ਦੇਖੋ ਜੀ, ਟਾਈ ਡਾਈ ਨਹੀਂ,
ਇਹ ਟਾਈ ਡਾਈ ਹੈ ਜੀ ਮਸ਼ਲੀਨ, ਤੇ ਇਹਨਾਂ ਤੇ ਆਪਾਂ ਵਰਕ ਕਰਵਾਉਣਾ।
ਜਿਵੇਂ ਦਾ ਆਪਾਂ ਲੱਗਿਆ ਗਲੇ ਤੇ ਸੈੱਟ ਬੈਠੋ ਗਲੇ ਤੇ, ਘੇਰੇ ਤੇ ਸੈੱਟ ਬੈਠਾ ਘੇਰੇ ਤੇ।
ਇਹ ਕਿਸੇ ਨੇ ਆਪਾਂ ਨੂੰ ਆਰਡਰ ਕੀਤਾ ਵੀ ਤੁਸੀਂ ਆਪਦੀ ਪਸੰਦ ਦਾ ਜਿਵੇਂ ਤੁਹਾਨੂੰ ਠੀਕ ਲੱਗਿਆ ਉਵੇਂ ਕਰਵਾ ਦਿਓ।
ਇਹ ਸ਼ਰਟਾਂ ਤੇ ਕਰਵਾਉਣਾ। ਇੱਕ ਆਹ ਵਾਲੀਆਂ ਸ਼ਰਟਾਂ ਨੇ, ਇਹਨਾਂ ਤੇ ਵੀ ਕੱਟ ਵਰਕ ਕਰਵਾ ਕੇ ਤੇ ਸਲਵਾਰਾਂ ਦੇ ਫਿਰ ਪੌਂਚਿਆਂ ਤੇ ਕੱਟ ਵਰਕ ਆ ਕਰਵਾਉਣਾ, ਕਢਾਈ।
ਬਹੁਤ ਪਿਆਰਾ ਕਲਰ ਆ ਗਿਆ ਇਹ। ਤੇ ਕੁਝ ਪਲੇਨ ਫੈਬਰਿਕ ਸੀਗਾ ਜਿਹੜਾ।
ਆਹ ਵਾਲਾ।
ਕਿਹੜੇ ਕਿਹੜੇ ਕਲਰ ਨੇਗੇ?
ਇਹ ਇੱਕ ਤਾਂ ਆਹ ਗਾ, ਇਹ ਖਾਦੀ ਕਾਟਨ,
ਇਹ ਕਿਹੜਾ ਕੱਪੜਾ ਗਾ? ਮੋਰ ਵਾਲਾ ਕੱਪੜਾ ਜੀ ਆਪਣੇ ਕੋਲੇ 100% ਪ੍ਰੀਮੀਅਮ। ਮੋਰ ਚੈੱਕ ਕਰ ਲਓ ਪਹਿਲਾਂ ਤਾਂ।
ਪੂਰਾ ਐ ਮਲਾਈ ਵਰਗਾ ਕੱਪੜਾ ਵਾ, ਵਰਕ ਵਾਸਤੇ ਬਣਾ।
ਠੀਕ ਆ ਜੀ, 100%। ਇਹ ਆਪਾਂ ਵਰਕ ਵਾਸਤੇ ਕਈ ਕਲਰ ਨੇ ਆਪਣੇ ਕੋਲ।
ਇੱਕ ਹੈਗਾ ਆਹ ਵਾਲਾ, ਇਹ ਵੀ ਕਾਟਨ ਦਾ ਵਾ,
ਇੱਕ ਆਹ ਵਾਲਾ ਬਹੁਤ ਸੋਹਣਾ ਮਿੱਠਾ ਜਿਹਾ ਕਲਰ ਆ ਗਰਮੀ ਵਾਲਾ।
ਐ ਡਾਟਸ ਜਿਹੇ ਬਣੇ ਹੋਏ ਆ।
ਤੇ ਇੱਕ ਆਪਣੇ ਕੋਲੇ ਆਹ ਕਲਰ ਆ ਗਿਆ,
ਇਹ ਵੀ ਖਾਦੀ ਚ ਆ।
ਇਹ ਵੀ ਖਾਦੀ ਕਾਟਨ ਚ ਆ, ਪ੍ਰੀਮੀਅਮ ਕੱਪੜਾ, 100% ਮੋਹਰ ਵਾਲਾ ਜੀ। ਦੇਖੋ, ਤੇ ਇਹ ਇੱਕ ਕਲਰ ਇਹ ਹੋ ਗਿਆ ਆਪਣੇ ਕੋਲੇ।
ਤਿੰਨ ਕਲਰ।
ਇੱਕ ਆਪਣੇ ਕੋਲੇ ਬਲਸ਼ ਪਿੰਕ, ਆਹ ਕਲਰ ਬਹੁਤ ਸੋਹਣਾ ਕਲਰ ਹੈਗਾ।
ਆਹ ਵਾਲਾ,
ਇਹ ਆਪਣੇ ਕੋਲੇ ਦੋ ਸੂਟ ਨੇ, ਦੋ ਕਲਰ ਨੇ ਇਹ ਵਾਲੇ ਵੀ, ਇਹ ਸੂਟ ਦੋ ਨੇ ਸੇਮ ਕਲਰ ਦੇ। ਇਹ ਵਾਲਾ ਵੀ ਵਰਕ ਤੇ ਜਾ ਰਿਹਾ।
ਇੱਕ ਆਹ ਵਾਲਾ।
ਇੱਕ ਆਹ ਵਾਲਾ, ਇਹ ਸਾਡੀ ਨਨਾਣ ਦਾ ਗਾ, ਸਾਡੀ ਭੈਣ ਦਾ, ਤੇ ਇਹ ਉਹਨਾਂ ਲਈ ਅਸੀਂ ਵਰਕ ਕਰਵਾਉਣਾ। ਇਹ ਕੱਪੜਾ ਕ੍ਰਸ਼ ਹੈਗਾ, ਕ੍ਰਸ਼ ਕਾਟਨ, ਤੇ ਇਹਦਾ ਵੀ ਬਹੁਤ ਪਿਆਰਾ ਜਿਹਾ ਕਲਰ ਹੈਗਾ, ਤੇ ਉਹ ਕੈਮਰੇ 'ਚ ਥੋੜਾ ਜਿਹਾ ਤੁਹਾਨੂੰ ਹੋਰ ਦਿਸਦਾ ਹੋਊ। ਤੇ
1, 2, 3, 4, 5, 6, 7, 7 ਸੂਟ ਚੱਲੇ ਆ।
ਕਿੰਨੇ ਹੋ ਗਏ? 7 ਸੂਟ ਹੋ ਗਏ।
6 ਤਾਂ ਪਲੇਨ ਹੋ ਗਏ, ਇਹ ਦੇਣੇ ਆ। ਇੱਕ ਪ੍ਰਿੰਟ ਸੂਟ ਆ ਜਿਹਤੇ ਕੱਟ ਵਰਕ ਕਰਾਉਣਾ।
ਬਾਕੀ ਆਪਾਂ ਨਾ ਸੂਟਾਂ ਦੀ, ਜਿਹੜੇ ਆਪਣੇ ਕੋਲੇ ਆਪਾਂ ਸੂਟ ਲੈ ਕੇ ਆਏ ਸੀ ਉਸ ਦਿਨ ਵੀਡੀਓ ਪਾਈ ਸੀ, ਤਕਰੀਬਨ ਤਕਰੀਬਨ ਸੇਲ ਹੋ ਗਈ। ਉਹਨਾਂ ਚੋਂ ਕਿਸੇ ਦੇ ਚੋਂ ਇੱਕ ਪੀਸ, ਕਿਸੇ ਚੋਂ ਦੋ ਪੀਸ ਹਨਾ, ਐਵੇਂ ਰਹਿ ਗਏ।
ਤੇ ਆਪਾਂ ਤੇ ਉਹਨਾਂ ਨੂੰ ਥੋੜਾ ਜਿਹਾ ਰੇਟ ਉਦੋਂ ਵੀ ਘਟਾ ਕੇ ਬਸ ਵੀ ਆਪਾਂ ਕਲੀਅਰ ਕਰਨਾ ਆਪਦਾ ਸਟਾਕ ਤੇ ਉਹ ਕੱਢ ਦੇਣੇ ਨੇਗੇ ਤੇ ਦੁਬਾਰਾ ਵੀਡੀਓ ਅਪਲੋਡ ਕਰਾਂਗੇ ਜਿੰਨਾ ਜਿੰਨਾ ਵੀ ਇੱਕ ਇੱਕ ਪੀਸ ਜਾਂ ਦੋ ਦੋ ਪੀਸ ਰਹਿ ਗਏ।
ਇੰਸਟਾਗ੍ਰਾਮ ਤੇ ਪਾਵਾਂਗੇ ਵੀਡੀਓ।
ਹਾਂ, ਤੇ ਜਿਹੜੀ ਜਿਹੜੀ ਭੈਣ ਨੂੰ ਚਾਹੀਦੇ, ਪਿਓਰ ਕਾਟਨ ਆ ਜੀ, ਕੱਪੜੇ ਦੇ ਵਿੱਚ ਕੋਈ ਵੀ ਉਹ ਨਹੀਂ ਹੈਗਾ, ਪੂਰਾ ਵਧੀਆ ਇੱਕ ਨੰਬਰ ਕੁਆਲਿਟੀ ਕੱਪੜਾ ਹੋਊਗਾ। ਤੇ ਉਹ ਆਪਾਂ ਹੁਣ ਰੇਟ ਘਟਾ ਕੇ ਪਾ ਦੇਣੇ ਨੇ ਸਾਰੇ ਸੂਟ, ਜਿਹੜੇ ਵੀ ਰਹਿ ਗਏ ਆਪਾਂ ਕਲੀਅਰ ਕਰਨੇ ਨੇ, ਕਿਉਂਕਿ ਆਪਾਂ ਨਵਾਂ ਫੈਬਰਿਕ ਲੈ ਕੇ ਆਉਣਾਗਾ। ਤੇ ਵੀਡੀਓ ਜ਼ਰੂਰ ਦੇਖਿਓ, ਸ਼ਾਇਦ ਇਹ ਵੀਡੀਓ 'ਚ ਜੇ ਇਹ 'ਚ ਨਾ ਹੋਏ ਤਾਂ ਫਿਰ ਆਪਾਂ ਨੈਕਸਟ ਵੀਡੀਓ 'ਚ ਉਹ ਕਰ ਦਾਂਗੇ, ਪਾਵਾਂਗੇ। ਤੇ ਜਿਹਨੂੰ ਜਿਹਨੂੰ ਵੀ ਚਾਹੀਦਾ ਹੋਇਆ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਰੇਟ ਬਹੁਤ ਜ਼ਿਆਦਾ ਘੱਟ ਹੋਣਗੇ, ਜੈਨੂਅਨ ਹੋਣਗੇ। ਤੇ ਬਾਕੀ ਇਹ ਚੱਲੇ, ਹੁਣ ਆਪਾਂ ਚੱਲਦੇ ਹਾਂ ਥੋੜੇ ਕੁ ਟਾਈਮ ਤੱਕ ਵਰਕ ਦੇ ਲਈ।
ਦੂਜਾ
ਦਾਲ ਨਾਲ ਖਾਣੀ ਹੈ ਰੋਟੀ? ਦਾਲ ਨਾਲ।
ਦਾਲ ਨਾਲ ਜਿਹੜਾ ਉਹ ਹੈਗਾ ਉਸ ਨੂੰ। ਹਾਂ,
ਲਓ ਜੀ, ਆਪਾਂ ਚੱਲਦੇ ਹਾਂ ਤੇ ਤੁਹਾਨੂੰ ਜਾ ਕੇ ਦਿਖਾਉਂਦੇ ਆ ਵੀ ਆਪਾਂ ਜਾ ਰਹੇ ਹਾਂ ਕਿੱਥੇ। ਹੁਣ ਆਪਣੀ ਮੱਝੇ ਮੱਝੇ ਬੱਗਾ ਬਾਈ ਆਇਆ।
ਮਾਂ ਜਾਂਦੀ ਹੈ,
ਜਾਊਗੀ
ਪਾਪਾ ਵੀ ਆਊਗਾ।
ਜਾਂ ਪਾਪਾ ਗੱਡੀ ਚਲਾਊਗਾ? ਕੀ ਹੋ ਗਿਆ ਇਹਨੂੰ? ਹੈ ਵਾਈਪਰ ਖਰਾਬ ਹੋ ਗਿਆ?
ਪਾਣੀ ਜਿਹਾ ਨਹੀਂ ਕੱਢਦੀ, ਪਾਣੀ ਨਹੀਂ ਕੱਢਦੀ। ਸ਼ੋਰਾ ਸ਼ੋਰਾ ਇਹ ਜੰਮ ਗਿਆ, ਚੈੱਕ ਕਰ ਦੇ,
ਹੋ ਗਿਆ ਠੀਕ?
ਦੇਖ ਆ ਦੇ ਆ ਦੇਖੀ ਹੁਣ ਚੱਲਦੇ ਕਿ ਨਹੀਂ।
ਚਲੋ ਚਲਾਓ ਤਾਂ ਸਹੀ। ਕੱਢਦੀ ਆ ਉਹ, ਥੋੜਾ ਥੋੜਾ ਘੱਟ ਕੱਢਦੀ ਆ, ਘੱਟ ਕੱਢਦੀ ਆ ਉਹ ਵਾਲੀ, ਥੋੜਾ ਉਹ ਦੂਰ ਤੱਕ ਨਹੀਂ ਜਾਂਦੀਆਂ ਉਹਦੀਆਂ।
ਇੱਕ ਰਹਿ ਗਿਆ
ਉੱਤੋਂ ਬੈਠ ਗਿਆ।
ਤਾਂ ਕਿੱਥੇ ਮਾੜਾ ਜਿਹਾ।
ਹੈਲੋ, ਕੀ ਚੱਲ
ਮੇਰਾ ਫੋਨ।
ਸਿੱਧੀ ਸੜਕ ਆਉਂਦੀ ਹੈ ਪਰਾਂ, ਜੋ ਬੁਢਲਾਡੇ ਤੋਂ ਆਉਂਦੀ ਹੈ। ਗਰਮੀ ਕਿੰਨੀ ਹੋ ਰਹੀ ਹੈ।
ਉੱਠਦੇ ਨੇ ਅਗਲੇ, ਕੰਮ ਕਰਦੇ ਨੇ, ਕੰਮ ਕਰਦੇ ਨੇ ਅਗਲੇ।
ਦੋ ਕੋਠੀਆਂ ਪਾ ਲਈਆਂ ਉਹਨਾਂ ਨੇ।
ਉਹ ਜਿਹੜਾ ਘਰੇ ਪਿਆ ਉਹਦਾ ਸ਼ਰਾਬ ਤੱਕ ਹੀ ਧਿਆਨ, ਉਹਦਾ ਕੋਈ ਮਤਲਬ ਹੀ ਨਹੀਂ ਇਹ ਗੱਲਾਂ ਦਾ, ਛੱਡਦੀ ਲੈਂਦੀ ਆ।
ਉਹ ਚੱਲ ਛੱਡ ਦੇ ਗੱਲਾਂ ਯਾਰ, ਸਾਰਾ 24 ਘੰਟੇ ਇਹੀ ਗੱਲਾਂ।
24 ਘੰਟੇ ਕਿਉਂ ਫਿਰ?
ਉਹ ਥੱਕਦਾ ਹੀ ਨਹੀਂ ਹੈਗਾ।
ਤੂੰ ਤਾਂ ਸਪੋਰਟ ਤਾਂ ਕਰਨੀ ਆ।
ਪਾਣੀ ਕਹੇ ਯਾਰ।
ਇਹਦਾ ਪਿਓ ਆ।
ਪਿਓ ਕਿਉਂ?
ਤੇ ਹੋਰ ਕਿਹਦਾ ਮੁੰਡਾ ਮੈਂ?
ਪਿਓ ਤਾਂ ਅੱਡ ਥਾਂ ਤੇ ਆਉਂ ਵੀ ਜਾਣ ਕੇ ਸਪੋਰਟ ਕਰਦਾ ਇਹ ਵੀ ਮੈਨੂੰ ਵੀ ਉਹਨੂੰ ਨਾ ਜੇ ਟੋਕਾਂਗਾ, ਉਹ ਮੈਨੂੰ ਨਹੀਂ ਟੋਕੂਗਾ।
ਇਹਨੂੰ ਆਹ ਦੱਸਿਆ ਸੀ ਇਹ।
ਉਹ ਇਹ ਅੱਕਦਾ ਨਹੀਂ ਹੈਗਾ, ਗੱਲ ਪਤਾ ਹੀ ਨਹੀਂ ਛੱਡਦਾ ਹੀ ਅੱਕਦਾ ਨਹੀਂ ਹੈਗਾ।
ਅੱਛਾ,
ਇਹ ਰੋਜ਼ ਸੁਣ ਲੈ ਇੱਕੋ ਗੱਲ ਚਾਹੇ
ਮੈਂ ਤਾਂ ਕੀ ਲੈਣਾ ਭਰਾਵਾ ਤੂੰ ਕਰਤੇ ਤੁਹਾਡੀਆਂ ਗੱਲਾਂ।
ਸੁਣਨ ਨਾਲ ਅੱਕ ਜਾਂਦਾ ਨਾਲੇ।
ਤੂੰ ਤਾਂ ਅੱਕ ਜਾਂਦਾ, ਅੱਕਿਆ ਹਾਂ, ਬਹੁਤ ਟਾਈਮ ਦਾ ਅੱਕਿਆ ਮੈਂ, ਤੂੰ ਕਿਹੜਾ ਅੱਜ ਤੱਕ ਹੈ।
ਆ ਗੁਰੂ ਜੀ ਮਾਫ ਕਰੋ।
ਮੇਰਾ ਫੋਨ ਦੇ ਦਿਓ ਜੀ ਵੀਰ ਜੀ।
ਲੇਟ ਨਹੀਂ ਹੋ ਗਏ ਯਾਰ ਆਪਾਂ।
ਲਓ ਜੀ, ਆਪਾਂ ਪਹੁੰਚੇ ਅੱਜ ਬੁਟੀਕ ਤੇ, ਤੇ ਸੂਟਾਂ ਦੇ ਲਈ।
ਬਿਨਾਂ ਦੁਪੱਟਾ, ਬਿਨਾਂ।
ਇਹ ਸਲਵਾਰ।
ਹਾਂਜੀ।
ਪਾਉਣ ਲਈ ਆ।
ਨਹੀਂ ਜੀ, ਇਹ ਸਮਰ ਕਾਟਨ ਆ, ਇਹ ਖਾਦੀ ਕਾਟਨ ਆ।
ਠੀਕ ਆ ਵੀ ਇਹ ਕੱਪੜੇ
ਕੱਪੜਾ ਇੱਕੋ ਹੀ ਪ੍ਰਾਈਸ ਆ, ਕਿਉਂਕਿ ਗਰਮੀ ਵਾਲਾ ਨਵਾਂ ਆਇਆ ਜੀ।
ਕੱਪੜਾ ਵੀ ਹੁੰਦਾ ਪਲੇਨ ਆਪਣੇ ਕੋਲ? ਕੱਪੜਾ ਵੀ ਹੁੰਦਾ।
ਠੀਕ ਹੈ।
ਹਾਂ, ਗਰਮੀਆਂ ਦਾ ਨਵਾਂ ਆਇਆ। ਕੋਈ ਖਾਦੀ ਕਾਟਨ ਮੰਗਦਾ, ਕੋਈ ਸਮਰ ਕਾਟਨ ਮੰਗਦਾ, ਉਹਦੇ ਹਿਸਾਬ ਨਾਲ।
ਇਹ ਆਪਾਂ ਪਲੇਨ ਸੂਟ ਕਿੰਨੇ ਦਾ ਜੀ?
ਨਹੀਂ ਤਾਂ ਬਾਜੀ
ਹਾਂ, ਆ ਗਏ ਲੈਣ ਉੱਤੋਂ ਫੋਨ ਨਹੀਂ, ਫੋਨ ਨਹੀਂ।
3 ਮੀਟਰ ਲਾਈਨਿੰਗ ਲੈ ਗਈ ਜੀ ਮੈਂ।
ਸਾਰਿਆਂ ਨੂੰ ਆ ਜਾਊਗਾ।
ਹਾਂ, ਵੀ ਵੰਡ ਕੇ ਸਾਰਿਆਂ ਨੂੰ ਆ ਜੂ।
ਇੱਥੇ ਐਵਰੇਜ ਆਊਗਾ, ਸਾਰੀ ਐਵਰੇਜ ਘਰ ਦੀ।
ਬਿਸਕਟ ਇੱਕ
ਅਸੀਂ
ਤੁਸੀਂ YouTube ਤੇ ਕਸਟਮਰ ਦਾ ਕਰਦੇ, ਨਾਲ ਦੂਜਾ ਆਪਣਾ ਸ਼ੋਅ ਆਫ ਕਰ ਲਓ ਵੀ ਇੱਕ ਹੋਰ ਪਿਆ ਆ ਵੀ ਸਾਡੇ ਕੋਲ ਰੰਗ ਨੇ, ਜਾਂ ਤੁਸੀਂ ਆਰਡਰ ਪਹਿਲਾਂ ਲੈ ਲਓ।
ਵੀ ਸਾਡੇ ਕੋਲੇ ਆਹ ਰੰਗ ਨੇਗੇ।
ਹਾਂ, ਇਹਦੇ ਲਈ ਵੀ 4-4 ਫੁੱਟ ਦਿਖਾ ਦਿਓ ਕਲਰ ਦੇ।
ਹਾਂ,
ਫਿਰ ਆਪਣੇ ਕੋਲ ਉਹ ਫੈਬਰਿਕ
ਉਹ ਹੋਰ ਵੀ।
ਫੈਬਰਿਕ ਤੁਸੀਂ ਕਿਹੜਾ ਲਾਉਂਦੇ ਹੋ?
ਫੈਬਰਿਕ ਤਾਂ ਭੈਣੇ ਤੁਸੀਂ ਜਿਹੜਾ ਲੈ ਕੇ ਆਏ ਹੋ ਮੈਨੂੰ ਦਿਖਾ ਦਿਓ, ਉਹ ਤੋਂ ਸਾਡੇ ਕੋਲ ਪਿਆ ਉਹੀ ਚੀਜ਼।
ਲਿਆਉਂਗੇ ਕੱਢ ਕੇ ਜੀ। ਅਸੀਂ ਕਾਟਨ ਦੀ ਲੈ ਕੇ ਆਏ ਆ, ਜਿਵੇਂ ਤੁਹਾਡਾ ਆਹ ਡਿਜ਼ਾਈਨ ਸਾਨੂੰ ਬਹੁਤ ਸੋਹਣਾ ਲੱਗਿਆ।
ਡਿਜ਼ਾਈਨ ਤਾਂ ਸਾਡੇ ਕੋਲੇ ਤਾਂ ਕੁਝ ਵੀ ਨਹੀਂ, ਡਿਜ਼ਾਈਨ ਤਾਂ ਹੋਰ ਵੀ ਬਹੁਤ ਜ਼ਿਆਦਾ ਨੇ।
ਡਿਜ਼ਾਈਨ ਤਾਂ ਬਹੁਤ ਜ਼ਿਆਦਾ ਡਿਜ਼ਾਈਨ ਪਿਆ ਸਾਡੇ ਕੋਲ, ਜਿੰਨਾ ਸਾਡੇ ਕੋਲ ਡਿਜ਼ਾਈਨ ਪਿਆ ਸ਼ਾਇਦ ਹੋਣਾ ਨਹੀਂ।
ਆਹ ਦੇਖੋ, ਜਿਵੇਂ ਇਹ ਆਹ ਸਲਵਾਰ ਦਾ ਡਿਜ਼ਾਈਨ ਆ ਗਿਆ।
ਤੇ ਇਹ ਵਾਲੀ
ਡਿਜ਼ਾਈਨ ਤਾਂ ਬਹੁਤ ਨੇ।
ਜਿਹੜਾ ਤੁਸੀਂ ਉਹ ਪਹਿਲਾ ਡਿਜ਼ਾਈਨ ਦਿਖਾਇਆ ਸੀ, ਉਹਦਾ ਕੀ ਰੇਟ ਆ ਜੀ?
ਇਹ ਵੀ
ਅਸੀਂ ਇਕੱਠੇ ਤਿੰਨ, ਇਹ ਸਾਡੇ ਕੋਲ ਸ਼ਰਟਾਂ ਨੇ ਦੋ।
ਇਹ ਕੀ ਰੇਟ
ਆਹ ਹੈਗੀ ਆ ਖਾਦੀ ਕਾਟਨ।
ਹਾਂ, ਖਾਦੀ
ਕਿਹੜੀ ਖਾਦੀ ਕੋਟਨ? ਆਹ ਨਹੀਂ ਖਾਦੀ ਕੋਟਨ, ਆਹ ਖਾਦੀ
ਨਹੀਂ, ਇਹ ਨਹੀਂ ਜੀ, ਆਹ ਹਾਂਜੀ, ਇਹ ਸਾਨੂੰ
ਆਹ ਖਾਦੀ ਇਹ ਕੀ ਰੇਟ ਦੀ
ਦੀਪ ਦੀ ਹੈ ਤਾਂ ਦੀਪ ਦੀ ਹੈ।
480 ਰੁਪਏ।
ਤੁਹਾਨੂੰ ਕਿਵੇਂ ਲੱਗਿਆ, ਰੇਟ ਸਹੀ ਆ ਇਹਦਾ? ਇਹ ਦੀਦੀ, ਅਸੀਂ ਆਪਦਾ ਡਿਜ਼ਾਈਨ ਦੋ ਸੂਟਾਂ ਤੇ ਕਰਾ ਲਈਏ ਜਾਂ ਤਿੰਨ ਤੇ ਕਰਾ ਲਈਏ, ਫਿਰ ਤੁਹਾਨੂੰ ਇਹਨਾਂ ਤੋਂ ਮਤਲਬ
ਰੇਟ ਤਾਂ ਬਈ ਦੇਖੋ, ਡਿਜ਼ਾਈਨ ਤਾਂ ਤੁਸੀਂ ਸਾਡੇ ਦੇਖੋਗੇ ਨਾ, ਡਿਜ਼ਾਈਨ ਤਾਂ ਦੇਖੋ ਬਹੁਤ ਸਾਰੇ ਨੇ, ਲੇਕਿਨ ਉਹ ਤੇ ਤਾਂ ਅਸੀਂ ਸਭ ਤੋਂ ਡਿਜ਼ਾਈਨ ਘੱਟ ਹੀ ਪੈਂਦੇ ਨੇ, ਉਹ ਤੇ ਨਹੀਂ ਇੰਨੇ ਪੈਂਦੇ ਕਿਉਂਕਿ ਸਾਡੇ ਕੋਲੇ ਟਾਈਮ ਹੀ ਨਹੀਂ ਹੈਗਾ ਨਾ, ਇੰਸਟਾਗ੍ਰਾਮ ਤੇ ਅਸੀਂ ਘੱਟ ਹੀ ਆਉਂਦੇ ਆਂਗੇ।
ਅਸੀਂ ਇੰਸਟਾਗ੍ਰਾਮ ਤੇ ਤੁਹਾਡੀਆਂ ਰੀਲਾਂ ਦੇਖਦੇ ਹਾਂ। ਆਹ ਵਾਲਾ ਉਹ ਇਹਦਾ ਕੀ ਪ੍ਰਾਈਸ ਹੈ ਦੀਦੀ, ਆਹ ਵਾਲੇ ਦਾ ਜੈਲੋ ਸੂਟ ਦਾ?
ਬਾਜੂ ਤੇ ਔਰ ਗਲੇ ਤੇ
ਬਾਹਾਂ ਤੇ ਗਲੇ ਤੇ ਆਏ।
ਹਾਂ, ਇਹ ਅਸੀਂ ਦੇਖੀ ਵੀ ਹੈ ਰੀਲ ਇੰਸਟਾਗ੍ਰਾਮ ਤੇ।
ਇਹ ਤਾਂ ਸੋਹਣਾ
ਡੈਡੀ ਖਾਂਦਾ ਹੀ ਅੰਕਲ ਦਾ ਫੋਨ ਆ ਰਿਹਾ।
ਗੱਲ ਕਰੇ ਬਿਜੀ ਵਾਲਾ, ਇਹ ਡਿਜ਼ਾਈਨ ਬਣਾਉਂਦਾ ਹੈਗਾ ਨਾ, ਡਿਜ਼ਾਈਨ ਵਗੈਰਾ ਇਹ ਸੈੱਟ ਕਰਦਾ,
ਬਿਜੀ ਵਾਲਾ ਕੋਈ।
ਇਹਦੀਆਂ ਵੀ ਵੀਡੀਓ ਦੇਖਦੇ ਹੁੰਦੇ ਆ ਅਸੀਂ।
ਆਹ ਉਧਰ ਨੂੰ ਪੈਚ ਵਰਕ ਹੋਊ।
ਸੈੱਟ ਕਰਦਾ, ਡਿਜ਼ਾਈਨ ਬਣਾਉਂਦਾ।
ਹਾਂ,
ਹਾਂ ਹਾਂ ਬਾਈ,
ਹਾਂ ਵੀਰੇ, ਹਾਂ ਹਾਂ, ਜੈਸ ਬਈ।
ਘੁੰਮ ਕੇ ਦੇਖ
ਤੁਸੀਂ ਖਾਸ ਬੋਹੀ ਵੀਰੇ ਕਿ
ਨਹੀਂ,
ਉਹ ਹੈ ਇਹ ਵੀ।
ਖਾਸ ਬੋਲ।
ਉਹ ਹਾਂ ਹਾਂ, ਉਹਦਾ ਨਾਂ ਤਾਂ ਕੁਛ ਨਹੀਂ ਕਰਨਾ, ਉਹ ਤਾਂ ਸੈਂਪਲ ਵਾਸਤੇ ਭੇਜੇ ਵੀ ਇਸ ਤਰ੍ਹਾਂ ਦਾ ਡਾਈ ਹੋਣਾ ਚਾਹੀਦਾ। ਹਾਂ ਹਾਂ, ਵੀ ਐਂ ਡਾਈ ਕਰਨਾ ਸਿੱਧਾ। ਜੈਂਪਰ ਨੂੰ ਤਾਂ ਮੈਂ ਤੁਹਾਨੂੰ ਭੇਜਾਂਗੀ, ਉਹਦਾ ਕੋਈ ਉਹ ਤਾਂ ਸਾਰੇ ਦੁਪੱਟੇ ਹੀ ਨੇ। ਹਾਂ ਹਾਂ, ਇਹ ਬੰਬਰ ਦੇ ਹੋ ਗਏ, ਪਿਓਰ ਦੇ ਹੋ ਗਏ, ਦੁਪੱਟੇ ਹੀ ਨੇ ਸਾਰੇ। ਹਾਂ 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 ਹਾਂ, ਉਹ ਹੈਗਾ ਪੀਚ ਕਲਰ। ਹਾਂ।
ਹਾਂ, ਉਹ ਕਰਨੇ ਨੇ, ਉਹ ਜਿਹੜੇ ਨਾਲ ਕੱਪੜਾ ਦਿੱਤਾ ਹੈਗਾ ਰੈਡ ਸਕੇ ਕਲਰ ਦਾ, ਉਹਦੇ ਨਾਲ ਨਵਾਂ। ਹਾਂ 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 ਹਾਂ, ਤੇ ਇੱਕ ਇੱਕ ਦੁਪੱਟੇ ਹੋਰ ਦਿੱਤੇ ਨੇ।
ਦਿਖਾਇਆ ਤੁਹਾਨੂੰ ਇਹ ਨਾਲ ਜਿਹਦੇ ਬਾਰੇ ਦੇਖਿਆ ਬਣਾ ਪੇਜ ਕੀ ਦਿੱਕਤ ਆ ਰਹੀ ਹੈ?
ਤੁਹਾਡਾ ਤੁਹਾਡੇ ਤਾਂ ਕੰਪਲੀਟ ਹੋ ਰਹੇ ਨੇ, ਬਾਅਦ ਟਾਈਮ ਦੇਖ ਲੈਂਦੀ ਆ ਮੈਂ। ਤੁਹਾਡੇ ਸਬਸਕ੍ਰਾਈਬ ਤਾਂ ਪੂਰੇ ਹੋਏ ਪਏ ਨੇ। ਤੁਹਾਡਾ ਚੈਨਲ, ਤੁਹਾਡੇ ਫਾਰਮ ਫੁਰਮ ਵੀ ਭਰਨ ਵਾਲੇ ਜੀ ਚੈਨਲ ਤੁਹਾਡਾ ਉਹ ਜਿਹੜਾ,
ਬਾਅਦ ਚ
ਫਾਰਮ ਸਾਡੇ ਭਰ ਵੀ ਦਿੱਤੇ ਸੀਗੇ, ਪਰ ਆਇਆ ਤਾਂ ਕੀ ਆਇਆ ਦੀ ਇੱਕ ਅੱਧਾ ਡਾਲਰ ਤਾਂ ਆਇਆ ਹੋਊਗਾ, ਪਰ
ਫਿਰ ਤੁਹਾਨੂੰ ਆਇਆ ਨਹੀਂ ਕੁਛ?
ਨਹੀਂ, ਉਹ ਤਾਂ ਫਿਰ $100 ਤੋਂ ਵੱਧ ਹੀ ਆਉਂਦਾ
ਸਾਥੋਂ ਬਾਅਦ ਚ ਵੀਡੀਓ ਨਹੀਂ ਪਈ ਗਈ।
ਆ ਤਾਂ ਵੀਡੀਓ ਨਹੀਂ।
ਬਾਅਦ ਚ
ਤੁਸੀਂ ਫਿਰ ਵੀਡੀਓ ਨਹੀਂ ਨਾ ਕਰਨੀ, ਇਹ ਤੇ ਵੀ ਰੋਜ਼ ਜੀ ਕੰਮ ਕਰਨਾ ਪੈਂਦਾ ਵੀਰ ਜੀ, ਮਤਲਬ ਰੋਜ਼ ਵੀਡੀਓ ਅਪਲੋਡ ਕਰਨੀ ਪੈਂਦੀ ਆ। ਜੌਬ ਲਾ ਲਓ ਵੀ
ਇੱਕ ਨੂੰ ਦੇਖੋ ਤਾਂ ਕਿੱਥੇ ਕੀ ਚੱਕਰ ਹੈ, ਕੀ ਕੀ ਫਾਲਟ ਹੈ, ਕਿੱਥੇ ਕੀ ਹੈ ਉਹ ਹੈ।
ਜਾਂ ਫੋਨ ਤੇ ਨਾ ਦੇਖੀ ਹੋਵੇ।
ਫੋਨ
ਤੁਸੀਂ ਮੰਨੋਗੇ ਨਹੀਂ, ਯਕੀਨ ਮੰਨ ਨਹੀਂ ਸਕਦੇ।
ਬਈ ਸਾਥੋਂ ਤਾਂ ਫੋਨ ਤਾਂ ਆਈ ਲੰਘਿਆ।
ਆਈ ਲੰਘ ਜਾਂਦਾ ਟਾਈਮ ਸਾਰਾ ਦਿਨ।
ਰਾਤ 12:30 ਵਜੇ ਰਾਤ ਨੂੰ, 12:15, 12:30। ਸਹੀ।
ਚਲੋ ਵਧੀਆ, ਕੁਛ ਨਹੀਂ ਸੈੱਟ।
ਬਾਕੀ ਬਈ ਸਾਨੂੰ ਐ ਨਹੀਂ ਹੈਗਾ, ਸਾਡੀ ਮਤਲਬ ਐ ਹੁੰਦਾ ਜਿੰਨਾ ਅਸੀਂ ਕਰਦੇ ਹਾਂ ਮਿਹਨਤ ਵਧੀਆ ਹੈਗੀ, ਮਤਲਬ ਉਹ ਕਿ ਅਸੀਂ ਕੰਮ 'ਚ ਇੰਨਾ ਜ਼ਿਆਦਾ ਰੁੱਝੇ ਰਹਿੰਦੇ ਹਾਂ ਕਿ ਜਮੀ ਨਹੀਂ ਟਾਈਮ
ਉਹ ਤਾਂ ਤੁਸੀਂ ਵਧੀਆ ਸੋਚਿਆ ਸਗੋਂ, ਹੁਣ ਕੀ ਫਾਇਦਾ ਭੱਜੇ ਫਿਰ ਹੋਰ ਉੱਥੇ ਬਥੇਰੀ ਜੌਬ ਕਰਦੇ।
ਨਾ।
ਜੌਬ ਤਾਂ ਫਿਰ ਕਰਨੀ ਹੁੰਦੀ ਉੱਥੇ, ਹੋਰ ਕਰੇ ਗੁਲਾਮੀ ਵਾਲੀ ਆ, ਫਿਰ ਤੁਹਾਡੀ ਨਹੀਂ
ਹਾਂ, ਉੱਥੇ ਹੋਰ ਕਹਿੰਦੇ ਨੇ ਕਿ 28 ਸਾਲਾਂ ਤੱਕ ਲਾ ਲਓ, ਤਾਂ ਐਂ ਕਹਿੰਦੇ ਨੇ।
30 ਤੱਕ, 32 ਤੱਕ।
ਸਾਡੇ ਬੰਦਾ ਹੈਗਾ, ਉਹ 28 ਸਾਲਾਂ ਤੋਂ ਹੁਣ ਉਹਦੀ ਪਤਾ ਨਹੀਂ 1.25 ਲੱਖ ਤਨਖਾਹ ਹੋ ਗਈ। 28 ਸਾਲ ਤੋਂ ਟੱਪ ਗਿਆ, ਪਤਾ ਨਹੀਂ ਕੀ ਬਣ ਗਿਆ ਹੁਣ, ਕਰਨਲ ਬਣ ਗਿਆ ਕੀ।
ਅਸੀਂ ਤਾਂ ਹੁਣ ਸਾਥੋਂ ਵੀਡੀਓ ਨਹੀਂ ਪੈਂਦੀ, ਜੇ ਅਸੀਂ ਵੀਡੀਓ ਪਾ ਦੇ, ਜਿਹੜੀ ਵੀਡੀਓ ਸਾਡੀ ਨੈੱਟ ਤੇ ਪਈ ਉਹ ਸਾਡੇ ਕੋਲ ਦੁੱਖ ਨਹੀਂ ਹੈਗਾ, ਉਸੇ
ਉੱਥੇ ਹੀ ਆ, ਉਹ 1.25 ਲੱਖ ਤਨਖਾਹ ਹੋ ਗਈ।
ਹਜੇ ਤਾਂ ਨਾ ਕੋਈ ਆ ਕੇ ਜਵਾਕਾਂ ਨਾਲ ਲੜੀ ਜਾਇਆ ਕਰੋ।
ਦੀ ਦੁਬਾਰਾ ਵਾਰ ਡਿਮਾਂਡ ਆਉਂਦੀ ਹੈ।
ਉੱਥੇ ਹੀ ਉਹਨੇ ਜਾ ਕੇ ਮੰਡੀ ਦੇ ਨਾਲ ਪਾਈ, ਉੱਥੇ ਜਮਾ ਰੇਤਾ ਰੱਪਾ ਸਾਰਾ ਦਿਨ ਉੱਧਰ ਹੀ ਚੱਲਦਾ ਮੰਡੀ ਅੰਦਰੋਂ ਵੇਚ ਕੇ।
ਤੇ ਕੱਟ ਵਰਕ ਹੋ ਜੇ ਆ ਵਿੱਚ ਡਾਈ ਦੇ ਕਲਰ ਦਾ ਤੇ ਬਾਟਮ ਨਾਲ ਦੀਆਂ ਇਦਾਂ ਦੀਆਂ ਲੱਗ ਜਾਣ।
ਹਾਂ, ਫਿਰ ਬਾਟਮ ਦਾ ਪੈਚ ਲੱਗ ਜੂਗਾ, ਪੈਚ ਲਾ ਦਾਂਗੇ। ਜੇ ਤੁਸੀਂ ਕਹਿੰਦੇ ਹੋ ਪੈਚ ਲਾਉਣ ਨੂੰ, ਤਾਂ ਤੁਹਾਡੀ ਸ਼ਰਟ ਤੇ ਸਲਵਾਰ ਦੇ ਨਾਲ ਦਾ ਪੈਚ ਲੱਗ ਜੂਗਾ। ਉਹ ਡਿਜ਼ਾਈਨ ਵੀ ਹੈਗੇ ਆ ਸਾਡੇ ਕੋਲੇ। ਉਹ ਤਾਂ ਫਿਰ ਤੁਸੀਂ ਸਾਡੇ ਤੇ ਛੱਡੋਗੇ ਨਾ ਵੀ ਆਹ ਡਿਜ਼ਾਈਨ ਪਰ ਅਸੀਂ ਤੁਹਾਨੂੰ ਵਧੀਆ ਬਣਾ ਕੇ ਦੇਵਾਂਗੇ।
ਪੈਚ ਤੁਸੀਂ ਆਪ ਹੀ ਡਾਈ ਕਰਾ ਕੇ ਮਤਲਬ ਕਿ ਬਾਟਮ ਵਗੈਰਾ ਤੇ ਕਿੰਨਾ ਕਿੰਨਾ ਪੈ ਚੁੱਕਾ ਇਹਦਾ ਫਿਰ?
ਹਾਂ, ਫਿਰ ਤੁਹਾਨੂੰ ਬਾਟਮ ਡਾਈ ਕਰਵਾਉਣ ਦੀ ਲੋੜ ਨਹੀਂ ਬਈ।
ਤੁਹਾਡੇ ਕੋਲੇ ਪਈਆਂ ਨੇ?
ਨਹੀਂ, ਤੁਸੀਂ ਇਹਦੇ ਨਾਲ ਬਾਟਮ ਤਾਂ ਇਸ ਤਰ੍ਹਾਂ ਦੀ ਪਲੇਨ ਲੈਣ 'ਚ ਫਾਇਦਾ, ਡਾਈ ਤਾਂ ਤੁਹਾਨੂੰ ਜ਼ਿਆਦਾ ਮਹਿੰਗੀ ਲੱਗਦੀ।
ਕਿਉਂਕਿ ਸਾਡੇ ਕੋਲੇ ਮਸ਼ਲੀਨ ਪਈ ਆ ਨਾ ਵਾਈਟ।
ਫਿਰ ਜੇ ਮਸਲੀਨ ਪਈ ਹੈ, ਫਿਰ ਤੁਸੀਂ ਆਹ ਕਲਰ ਦੀ ਡਾਈ ਕਰਵਾਇਓ।
ਹਾਂ, ਇਹੀ ਕਲਰ ਦੀ ਕਹਿ ਰਹੇ ਆ ਵੀ ਡਾਈ ਕਰਵਾ ਲਿਓ।
ਹਾਂ, ਇਹ ਕਲਰ ਦੀ ਡਾਈ ਕਰਵਾ ਕੇ ਤੁਸੀਂ ਸਾਨੂੰ ਦੇ ਦਿਓ ਤੇ ਅਸੀਂ ਉਹ ਸਲਵਾਰ ਦਾ ਪੈਚ ਲਾ ਕੇ ਸ਼ਰਟ ਤੇ ਜਾਂ ਫਿਰ ਕੱਲੀ ਸਲਵਾਰ ਤੇ ਆਹ ਚੀਜ਼ ਦਾ ਵਰਕ ਕਰ।
ਮਸ਼ੀਨ ਕੀ ਰੇਟ ਪਈ ਹੋਈ ਹੈ? ਕੀ ਰੇਟ ਪਈ ਹੈ ਮਸ਼ੀਨ?
ਹਾਂਜੀ,
ਕੀ ਰੇਟ ਦੀ ਪਈ
ਇਹ ਸਾਨੂੰ ਡਾਈ ਕਰੀ
ਸਲਵਾਰ ਡਾਈ ਕਰਵਾਉਣ ਦੀ ਲੋੜ ਨਹੀਂ ਹੈਗੀ, ਸਲਵਾਰ ਦਾ ਕੱਪੜਾ ਐਂ ਮਿਲ ਜਾਣਾ।
ਵੀ ਇਹੀ ਕਲਰ ਦਾ ਚਲੋ ਕੋਸ਼ਿਸ਼
ਹਾਂ,
ਮਸ਼ੀਨ ਦਾ।
ਕਰ ਲਾਂਗੇ ਆਪਾਂ
ਹਾਂ।
ਤੁਹਾਡੇ ਕੋਲ ਤਾਂ ਨਹੀਂ ਹੈਗੀ
ਜਿੰਨੇ ਦਾ।
ਨਹੀਂ, ਸਾਡੇ ਕੋਲ ਹੈ।
ਮਸ਼ੀਨ? ਗੱਲ ਨਹੀਂ ਜੀ। ਲਓ ਜੀ, ਅੱਜ ਆਪਾਂ ਬੁਟੀਕ ਦੇ ਵਿੱਚ ਆਏ ਆ। ਇੱਥੇ ਬਾਈ ਹੁਣੀਆਂ ਦਾ, ਫੌਜੀ ਬਾਈ ਦਾ ਬੁਟੀਕ ਆ ਇਹ। ਤੇ ਇਹ ਸਾਰਾ ਦੇਖੋ ਇਹਨਾਂ ਦਾ ਮਸ਼ੀਨਾਂ ਨੇ, ਸਾਰਾ ਇਹਨਾਂ ਦਾ ਆਪਦਾ ਸਿਸਟਮ ਆਗਾ। ਇਹਨਾਂ ਦੇ ਇਹ ਕਾਰੀਗਰ ਰੱਖੇ ਹੋਏ ਨੇਗੇ। ਤੇ ਦੇਖੋ
ਉਧਰ ਹੋਰ ਕਲਰ ਹੈਗੇ ਹਨਾ, ਉਧਰ ਵੀ ਲੱਗੇ ਨੇ।
ਉਧਰ ਇਹ ਕਾਰੀਗਰ ਨੇ, ਇੱਥੋਂ ਤੁਸੀਂ ਨਾ ਕੱਪੜੇ ਰੈਡੀ ਕਰਵਾ ਸਕਦੇ ਹੋ ਤੇ ਪ੍ਰਾਈਸ ਵੀ ਬਾਈ ਹੁਣੀਆਂ ਦਾ ਬਹੁਤ ਜੈਨੂਅਨ ਆ। ਦੇਖੋ ਜਿਵੇਂ ਆਹ ਸੂਟ ਲੱਗੇ ਹੋਏ ਨੇਗੇ, ਵਰਕ ਕੀਤਾ ਇਹਨਾਂ ਨੇ। ਆਹ ਦੇਖੋ,
ਖਾਦੀ ਸਿਲਕ ਤੇ
ਹੋ ਗਿਆ ਵੀਰੇ ਵਰਕ ਕਿ ਕਰੀ ਜਾਂਦੇ ਹੋ?
ਖਾਦੀ ਕਾਟਨ।
ਚਲੋ ਅੱਗੇ। ਤੇ ਆਹ ਦੇਖੋ ਇਹਨਾਂ ਦਾ ਸਾਰਾ ਪ੍ਰੋਜੈਕਟ ਇੱਥੇ ਮਸ਼ੀਨਾਂ ਦਾ ਗਾ ਇਹ। ਆਹ ਸਾਰਾ ਕੱਪੜਾ ਇਹਨਾਂ ਦੇ ਵਰਕ ਕੀਤਾ ਹੋਇਆ
ਆਹ ਵੀ ਬਹੁਤ ਟ੍ਰੈਂਡ ਆ ਨਾ ਇਹਦਾ ਵਰਕ ਦਾ।
ਹੋਏ ਅੰਦਰ। ਜਿਵੇਂ ਆਹ ਦੇਖੋ ਇਹਨਾਂ ਨੇ ਐ ਕੱਪੜਾ ਲਾਇਆ ਹੋਇਆ ਇੱਕ, ਸਾਰੇ ਤਿੰਨ ਤਿੰਨ ਚਾਰ ਚਾਰ ਸੂਟ ਨਿਕਲ ਜਾਂਦੇ ਨੇ ਐਵੇਂ ਵਰਕ ਦੇ ਲਈ। ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਹੀ ਹੈ ਵੀ ਕਾਟਨ ਦਾ ਕੱਪੜਾ ਚੱਲ ਪਿਆ। ਕਾਟਨ ਆ ਗਈ ਇਹ, ਕੈਮਰਿਕ ਕਾਟਨ ਆ ਗਈ ਇਹ।
ਆਹ ਕਾਟਨ ਆ ਗਈ,
ਤੇ ਪ੍ਰੋਜੈਕਟ ਆ ਸਾਰਾ ਇਹ ਮਸ਼ੀਨਾਂ ਦਾ, ਕਢਾਈ ਵਾਲੀਆਂ ਦਾ। ਤੁਸੀਂ ਕਿਸੇ ਵੀ ਤਰ੍ਹਾਂ ਦੀ ਕਢਾਈ ਕਰਵਾ ਸਕਦੇ ਹੋ, ਜਿੱਦਾਂ ਦਾ ਵੀ ਤੁਹਾਨੂੰ ਚਾਹੀਦੀ ਆ। ਆਹ ਵਾਲਾ ਵਰਕ ਦੇਖੋ ਹੋਈ ਜਾਂਦਾ।
ਆਹ ਕਰੇਬ ਤੇ।
ਕਰੇਵ ਆ ਇਹ, ਕਾਟਨ ਆ?
ਨਹੀਂ, ਕਰੇਬ ਹੈ।
ਅੱਛਾ, ਇਹ ਕਰੇਬ ਤੇ ਵਰਕ ਹੋਈ ਜਾਂਦਾ, ਆਹ ਵਾਲੀ ਕਾਟਨ ਆ। ਦੇਖੋ ਇਹ ਇੱਕ ਡਿਜ਼ਾਈਨ ਨਾ ਕਈ ਸੂਟਾਂ ਤੇ ਲੱਗ ਜਾਂਦਾ, 7-8 ਸੂਟ ਰੈਡੀ ਹੋ ਜਾਂਦੇ ਨੇ ਇੱਕ ਡਿਜ਼ਾਈਨ ਦੇ ਵਿੱਚ। ਆਹ ਦੇਖੋ, ਦੇਖੋ ਜੀ, ਤੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ, ਜਿੱਦਾਂ ਦਾ ਡਿਜ਼ਾਈਨ ਤੁਸੀਂ ਰੈਡੀ ਕਰਵਾਉਣਾ ਉਦਾਂ ਦਾ ਡਿਜ਼ਾਈਨ ਆ ਜਿਹੜਾ ਉਹ ਰੈਡੀ ਹੋ ਜਾਊਗਾ। ਤੇ ਆ ਵੀ ਸਾਰੀ ਕਾਟਨ ਆ ਗਈ ਹੈ।
ਆਹ ਦੇਖੋ ਡਿਜ਼ਾਈਨ ਦਿੱਤੇ ਹੋਏ ਆ, ਦੇਖੀ ਆਹ ਡਿਜ਼ਾਈਨ ਵਿੱਚ
ਹਾਂ, ਆਹ ਦੇਖੋ ਇਦਾਂ ਹੀ ਮਸ਼ੀਨ ਕੰਮ ਕਰਦੀ ਆ। ਆਹ ਡਿਜ਼ਾਈਨ ਜਿਵੇਂ ਇਹਨਾਂ ਨੇ ਅਪਲੋਡ ਕਰਤਾ ਕੰਪਿਊਟਰ ਰਾਹੀਂ ਤੇ ਸੇਮ ਉਦਾਂ ਦਾ ਡਿਜ਼ਾਈਨ ਜਿਹੜੇ ਆ ਸੂਟ ਨੇਗੇ ਇਹਨਾਂ ਤੇ। ਕਿੰਨੇ ਸੂਟ ਲੱਗੇ ਹੋਏ ਨੇ? 7 ਸੂਟ ਨੇ। 7 ਸੂਟਾਂ ਤੇ ਇੱਕੋ ਜਿਹਾ ਡਿਜ਼ਾਈਨ ਹੋਊਗਾ ਅਲੱਗ-ਅਲੱਗ ਕਲਰਾਂ ਤੇ। ਦੇਖੋ ਜੀ, ਆਹ ਚੀਜ਼ ਆ ਗਈ। ਇਹ ਕੰਪਿਊਟਰ ਸਿਸਟਮ ਆ ਸਾਰਾ। ਅੱਜ ਕੱਲ੍ਹ ਤਾਂ ਮਸ਼ੀਨਾਂ ਵਾਲਾ ਵੀ ਕੰਮ ਸਾਰਾ ਕੰਪਿਊਟਰ ਤੇ ਹੋਇਆ ਪਿਆ। ਮੈਂ ਉਹ ਬਾਈ ਹੁਣੀ ਕੰਮ ਕਰੀ ਜਾਂਦੇ ਨੇ। ਆਹ ਦੇਖੋ, ਆਹ ਲਾ ਰੱਖੇ ਨੇ ਇਹਨਾਂ ਨੇ ਕਲਰ। ਆਹ ਕਿਹੜਾ ਕੱਪੜਾ ਗਾ ਇਹ?
ਆ ਵੀ ਉਹੀ ਕਾਟਨ ਆ ਗਈ।
ਇਹ ਆਹ ਕਾਟਨ ਹੋਰ ਆ ਗਈ। ਕਲਰ ਦੇਖੋ, ਇਹ ਸਾਰੇ ਕਲਰ ਅਲੱਗ-ਅਲੱਗ ਨੇ, ਵਰਕ ਇਹਨਾਂ ਤੇ ਇੱਕੋ ਹੀ ਹੋਊਗਾ।
ਹਾਂ, ਇਹ ਕਾਟਨ ਨਹੀਂ ਹੈਗੀ ਗਗਨ, ਇਹ ਹੋਰ ਹੀ ਕੱਪੜਾ ਵਾ।
ਹਾਂ,
ਇਹ ਕਿੱਥੋਂ ਆਇਆ ਹਨਾ? ਵੀਰੇ, ਆਹ ਕਿਹੜਾ ਕੱਪੜਾ ਗਾ?
ਆਹ ਕੀ ਕੱਪੜਾ ਲੱਗਿਆ ਹੋਇਆ ਦੀ?
ਸਾਰੇ ਕਲਰ ਕਾਟਨ।
ਦੇਖੋ ਜੀ, ਪ੍ਰੋਜੈਕਟ ਬਹੁਤ ਵੱਡਾ ਗਾ ਇਹ। ਆਹ ਹੋਏ ਨੇ ਵਰਕਾਂ ਦੇ।
ਉਹੀ ਬਣਾਈ ਆਪਾਂ।
ਲਓ ਜੀ, ਕਹਿੰਦੇ ਇੱਕ ਵਾਰ 'ਚ 6-7 ਸੂਟ ਇਕੱਠੇ ਨਿਕਲ ਜਾਂਦੇ ਨੇ, ਜਿਹੜਾ ਕੋਈ ਡਿਜ਼ਾਈਨ ਲੱਗਿਆ ਹੋਰ ਡਿਜ਼ਾਈਨ ਦੇ ਨਾਲ ਦੇ। ਤੇ ਬਹੁਤ ਵਧੀਆ ਨੇਚਰ ਆ ਬਾਈ ਹੁਣੀਆਂ ਦਾ, ਭੈਣ ਹੁਣੀਆਂ ਦਾ ਹੈ। ਹਾਂ, ਜਿਵੇਂ ਆਹ ਦੇਖੋ, ਆਹ ਡਿਜ਼ਾਈਨ ਪਾ ਰੱਖਿਆ ਮਸ਼ੀਨ ਦੇ ਵਿੱਚ ਤੇ ਸੇਮ ਡਿਜ਼ਾਈਨ ਇਹ ਇਕੱਠੇ 6-7 ਸੂਟਾਂ ਤੇ ਨਿਕਲੂਗਾ ਜੀ। ਕੰਪਿਊਟਰ ਰਾਹੀਂ ਕੰਮ ਆ ਸਾਰਾ।
ਆ ਦੇਖੋ, ਆਹ ਪਿਆ ਹੈਗਾ ਸਾਰਾ ਖਾਦੀ ਕਲਰ ਆ।
ਕਿਹੜੇ ਖਾਦੀ ਚ ਕਲਰ?
ਆ ਪਏ ਨੇ ਜਿਹੜੇ ਆਪਾਂ ਲਿਆਏ ਨੇ। ਆ ਸਾਰੇ ਇਸ ਕਲਰ ਦੇ।
ਹਾਂ,
ਆ ਦੇਖੀ, ਆ ਮਾਊਸ ਕਲਰ ਦੇਖੀ।
ਕਾਹਦਾ ਇਹ?
ਕੱਪੜਾ ਇਹ ਹੋਰ ਰੇਸ਼ਮੀ।
ਉਹ ਆ ਖਾਦੀ, ਆਹ ਵਾਲਾ ਖਾਦੀ ਆ। ਆਹ ਕੱਪੜਾ ਦੇਖੀ ਕਿੰਨਾ ਸੋਹਣਾ, ਇਹ ਹੋਰ ਕੱਪੜਾ ਗਾ।
ਇਹ ਖੁੱਲਿਆ ਨਹੀਂ ਹੈਗਾ। ਆ ਉਹੀ ਨਹੀਂ ਹੈਗਾ।
ਆਹ ਦੇਖੋ ਜੀ, ਆਹ ਸਾਰੇ ਸੂਟ ਵਰਕ ਕਰੇ ਨੇ, ਫਿਰ ਇਹਨਾਂ ਦੀ ਸਫਾਈ ਕਰਨਗੇ ਇਹ ਤੇ ਫਿਰ ਪ੍ਰੈਸ ਕਰਕੇ ਫਿਰ ਤੈਅ ਕਰਨਗੇ।
ਨਹੀਂ, ਆਹ ਵਾਲਾ ਆਹ ਉਹੀ ਜਿਹੜਾ ਨਾ, ਆ ਦੇਖ।
ਹਾਂ, ਉਹ ਨਹੀਂ ਹੈਗਾ, ਇਹ ਹੋਰ ਆ, ਇਹ ਹੋਰ ਆ, ਉਹ ਹੋਰ ਆ।
ਇਹ ਇਹ ਲੈਣਾ, ਉਹ ਖਾਦੀ ਹੈ।
6 ਮਹੀਨੇ ਤਾਂ ਮੈਂ ਦੂਰ ਕਹਿਤਾ, 2 ਮਹੀਨੇ
ਅਰੇ ਆ ਸ਼ਿਮਰ ਪਸ਼ਮੀਨਾ ਮਸ਼ਹੂਰ ਪਿਆ ਵਾ ਪੀਸ ਤੇ ਦੇਖੀ।
ਦੋ ਲਾ ਲਓ, ਤਿੰਨ ਲਾ ਲਓ, ਸਾਰੀਆਂ ਬੁੜੀਆਂ ਇਹਨਾਂ ਨੇ।
ਉਹ ਤਾਂ ਉਹਨੇ ਗੜਬੜ ਕਰਤੀ ਜਾ ਕੇ ਸੱਟ ਕੇ ਆਉਂਦਾ।
ਸਭ ਤੋਂ ਬਈ ਨਾਲ ਤਾਂ ਇੰਨੀਆਂ ਕੁੜੀਆਂ ਲੱਗੀਆਂ ਨੇ।
ਨਹੀਂ, ਦੂਜੇ ਪਾਸੇ ਬਣਿਆ, ਦੂਜੇ ਪਾਸੇ ਆ, ਇਸ ਪਾਸੇ ਪੁੱਠਾ ਸਾਫ ਆ ਉਹਨੇ।
ਐ ਤਾਂ ਬਈ ਸਾਡੀ ਫੇਸਬੁੱਕ ਤੇ ਵੀ ਵਧੀਆ ਹੋ ਰਹੀ ਨੇ।
ਲਓ ਜੀ, ਇਹ ਬਾਈ ਹੁਣੀਆਂ ਦਾ ਬੁਟੀਕ ਹੈਗਾ, ਸਾਰਾ ਕੰਮ ਆ ਇੱਥੇ, ਹਰ ਤਰ੍ਹਾਂ ਦਾ ਜਿਹੜਾ ਵਰਕ ਆ ਤੁਸੀਂ ਕਰਾ ਸਕਦੇ ਹੋ ਕਿਸੇ ਵੀ ਫੈਬਰਿਕ ਤੇ। ਤੇ ਨਾਂ ਦੱਸ ਦਿਓ ਪਿੰਡ ਦਾ ਵੀਰ ਜੀ ਤੁਸੀਂ।
ਪਿੰਡ ਦਾ ਨਾਂ ਹੀ ਮੰਢਾਲੀ ਆ ਆਪਣੇ ਦਾ।
ਹਾਂਜੀ,
ਬੁਢਲਾਡੇ ਤੋਂ ਹੈ ਇਹ 10 ਕਿਲੋਮੀਟਰ ਤੇ ਮਾਨਸਾ ਤੋਂ 16 ਕਿਲੋਮੀਟਰ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਤੁਸੀਂ ਆਪਦਾ ਕੰਟੈਕਟ ਨੰਬਰ ਆਪਾਂ ਦੇ ਦਾਂਗੇ ਬਾਈ ਹੁਣੀਆਂ ਦਾ।
ਕੰਟੈਕਟ ਹਾਂਜੀ ਵੀ 8847600249।
ਹਾਂਜੀ, ਕਿਸੇ ਵੀ ਤਰ੍ਹਾਂ ਦਾ ਵਰਕ ਕਰਾਉਣਾ ਹੋਵੇ ਕਿਸੇ ਵੀ ਫੈਬਰਿਕ ਤੇ, ਹਰ ਤਰ੍ਹਾਂ ਦਾ ਵਰਕ ਮਿਲੂਗਾ। ਤੇ ਇਹਨਾਂ ਦਾ YouTube channel ਵੀ ਆ।
ਹਾਂਜੀ ਹਾਂਜੀ, ਫੌਜੀ ਪੰਜਾਬੀ ਸੂਟ ਬੁਟੀਕ ਦੇ YouTube, Insta, Facebook ਹਾਂ ਉਹ ਇੱਕ ਨਾਂ ਤੇ ਸਾਰੇ।
ਹਾਂਜੀ, ਸੇਮ, ਹਾਂਜੀ, ਸੇਮ ਚੈਨਲ ਦਾ ਨਾਮ ਆ।
ਹਾਂਜੀ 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 ਹਾਂਜੀ।
YouTube ਤੇ ਵੀ ਨੇ ਇਹ, Instagram ਤੇ ਵੀ ਤੇ Facebook ਤੇ ਵੀ। ਤੇ ਤੁਸੀਂ ਫੋਲੋ ਕਰ ਸਕਦੇ ਹੋ ਇਹਨਾਂ ਦੇ ਪੇਜ ਨੂੰ, ਕੋਈ ਵੀ ਤਰ੍ਹਾਂ ਦੀ ਕਢਾਈ ਕਰਵਾਉਣੀ ਹੈ। ਬਾਕੀ ਤੁਹਾਨੂੰ ਆਪਾਂ ਸਾਰਾ ਕੁਝ ਦਿਖਾਤਾ, ਹਰ ਤਰ੍ਹਾਂ ਦਾ ਵਰਕ ਇਹਨਾਂ ਕੋਲੇ ਅਵੇਲੇਬਲ ਆ ਜੀ। ਲਓ ਜੀ, ਧਾਰਾਂ ਕੱਢ ਲਈ ਆਪਾਂ, ਅੱਜ ਹੋ ਗਏ ਲੇਟ ਹਨਾ, ਹਨੇਰਾ ਹੋ ਗਿਆ ਜੀ ਅੱਜ ਧਾਰਾਂ ਨੂੰ, ਮੱਝ ਰਿੰਗੀ ਜਾਂਦੀ ਆ। ਕੀ ਕਹੀਏ ਨਹੀਂ ਇਹ।
ਧਾਰਾਂ ਤੋਂ ਲੇਟ ਹੋ ਗਏ ਜੀ ਅੱਜ ਆਪਾਂ ਬਹੁਤ ਜ਼ਿਆਦਾ। ਆਪਾਂ ਚਲੇ ਗਏ ਸੀ ਕਿਤੇ ਕੰਮ, ਉੱਧਰ ਹਨੇਰਾ ਹੋ ਗਿਆ। ਖੜ ਜੋ, ਮੱਝਾਂ ਆਣਾ ਕਰੀ ਜਾਂਦੀਆਂ ਨੇ, ਉਡਾਣਾ। ਬੰਨ ਦੇ ਬਾਈ। ਫੱਟੀ ਕਿੱਥੇ ਹੈਗੀ? ਉਹ ਪਈ।